ਕੱਲ ਬਨੀਤ ਨੇ ਫੋਨ ਖੋਇਆ ਸੀ, ਅੱਜ ਖੁਸ਼ੀ ਨੇ ਖੋਤਾ।
ਉਹ ਵੀ ਆ, ਉਹ ਪਿਆ, ਉਹ ਪਿਆ।
ਗਾਇਸ, ਹੁਣ ਜੋਤ ਦੀ ਰੋਟੀ ਦਾ ਮੱਥਾ ਟੇਕਣ ਲੱਗ ਰਹੇ ਨੇ। ਫਾਈਨਲੀ ਸੁਨਾਮ ਪਹੁੰਚ ਗਏ ਤਾਂ ਟੀਮ ਮਿਲਣ ਆਈ ਹੈ ਬਾਈ। Hey guys, good afternoon, welcome back to my new vlog. ਤੇ ਗਾਇਸ, ਦੁਪਹਿਰ ਦੇ ਵੱਜ ਚੁੱਕੇ ਨੇ ਤਿੰਨ ਬਾਈ, ਸਵੇਰੀ ਸੋ ਗਏ ਸੀ ਤਾਂ ਹੁਣ ਉੱਠੇ। ਗਾਇਸ, ਹੁਣ ਜੋਤ ਦੀ ਰੋਟੀ ਦਾ ਮੱਥਾ ਟੇਕਣ ਲੱਗ ਰਹੇ ਨੇ ਤਾਂ ਸਾਰੇ ਬੈਠੇ ਨੇ, ਸਾਰੇ ਮਾਮਾ ਮਾਮੀ ਹੋਰੀ ਸਾਰੇ ਖਾ ਪੀ ਰਹੇ ਨੇ। ਤੁਹਾਨੂੰ ਦਿਖਾਉਂਦੇ ਆ। ਇੱਕ ਮਿੰਟ ਪਹਿਲਾਂ ਤਾਂ ਚਮਚ ਇੱਕ ਦੂਜੇ ਨੂੰ ਮੂੰਹ 'ਚ ਪਾ ਰਹੇ ਸੀ, ਤਾਂ ਗਰਮ ਗਰਮ ਫੂਕ ਲਿਆ ਮੂੰਹ।
ਓਹੋ, ਕੰਮ ਖਰਾਬ ਹੋ ਗਿਆ।
ਕਰਤਾ ਕੰਮ ਉਹੀ। ਤੇ ਗਾਇਸ, ਖੁਸ਼ੀ ਹਜੇ ਤੱਕ ਉੱਠਿਆ ਹੀ ਨਹੀਂ, ਇਹ ਸੁੱਤਾ ਹੀ ਪਿਆ। ਹਾਂਜੀ ਗਾਇਸ, ਜਿਹੜਾ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਆਪਣੀ ਦਾ ਫੋਨ ਖੋ ਗਿਆ ਸੀ, ਉਹ ਲੱਭ ਚੁੱਕਿਆ ਬਾਈ। ਠੀਕ ਹੈ ਜੀ। ਕਿੱਥੇ ਕਿੱਥੋਂ ਲੱਭਿਆ? Punjab police. Punjab police guys, Punjab police ਤੇ ਸਟਾਫ ਨੇ ਲੱਭ ਕੇ ਦਿੱਤਾ ਹੈ। ਜੇ ਕਹਿੰਦੇ ਹਰਿਆਣੇ ਪੁਲਿਸ ਦੇ ਹੱਥ ਚ ਆ ਜਾਂਦਾ, ਫਿਰ ਉਹ ਟਾਪ ਆਪ ਟਾਪ ਲੱਗ ਜਾਂਦਾ। ਉਹ ਤਾਂ ਪੰਜਾਬ ਪੁਲਿਸ ਜਿਹਦੇ ਜਿਹੜੀ ਦੇਗੀ। ਕੱਲ ਬਨੀਤ ਨੇ ਫੋਨ ਖੋਇਆ ਸੀ, ਅੱਜ ਖੁਸ਼ੀ ਨੇ ਖੋਤਾ।
ਉਹ ਵੀ ਆ, ਉਹ ਪਿਆ, ਉਹ ਪਿਆ।
ਕਿੱਥੇ ਪਿਆ?
ਉਹ ਦੇਖ ਗੱਦੇ ਤੇ ਪਿਆ। ਨਾ ਨਾ, ਉਹ ਪਿਆ।
ਖੋਤਾ ਕਿੱਥੇ ਪਿਆ? ਖੋਤਾ
ਚੱਕ ਲੈ, ਉਹ ਕੋਲ ਆਊਗੀ ਤੇਰੇ, ਪੱਕਾ ਗਰੰਟੀ ਆ।
ਕਿਹਨੇ ਖੋਇਆ ਬਈ? ਕੱਲ ਬਨੀਤ ਨੇ ਖੋਇਆ ਤੇ ਖੁਸ਼ੀ ਨੇ ਖੋਤਾ।
ਓਏ ਓਏ ਵੇ ਯਾਰ, ਸਾਰੇ ਸੁੱਤੇ ਪਏ ਆ, ਉਦੋਂ ਫੋਨ ਫਾਨ ਲਗਾਉਂਦਾ ਕਿਸੇ।
ਬਈ ਐਵੇਂ ਕਿਵੇਂ ਲਗੋਤਾ? ਤੈਨੇ ਖੋਤਾ।
ਨਹੀਂ ਭਾਈ, ਫੇਰ ਹੁਣ ਤਾਂ ਨੀਂਦ ਨਾਲ ਕੋਈ ਕੰਮ ਨਾ ਖਰਾਬ ਕਰਾਈ ਬਾਬਾ।
ਕੱਲ ਤਾਂ ਪੰਜਾਬ ਪੁਲਿਸ ਹੈਗੀ ਸੀ, ਉਹਨਾਂ ਨੇ ਲੱਭ ਕੇ ਦਿੱਤਾ ਸੀ। ਅੱਜ ਕੌਣ ਲੱਭ ਕੇ ਦਊ? ਅੱਜ ਤਾਂ ਪੰਜਾਬ ਪੁਲਿਸ ਹੈ ਹੀ ਨਹੀਂ।
ਆ ਵੀ ਮਿਲ ਜੂਗਾ ਕੋਈ ਨਾ।
ਦੇਖ ਉਰੇ ਕਿਤੇ ਪਿਆ ਹੋਊਗਾ। ਇਹਦੇ ਚ ਤਾਂ ਨਾ ਦੇਖੀ ਫੁੱਲਾਂ 'ਚ।
ਨਹੀਂ ਨਹੀਂ, ਉਹ ਕਿਸੇ ਨੇ ਨੀਤ ਵਰਗੇ ਕੰਮ ਕਰਿਆ ਹੋਇਆ ਹੈ।
ਵਾਹ। ਹਾਂ ਹਾਂਜੀ ਗਾਇਸ, ਤਾਂ ਬਾਈ ਵਿਆਹ ਸਾਡਾ ਬਹੁਤ ਵਧੀਆ ਨਿਬੜ ਗਿਆ ਸੁੱਖ ਸ਼ਾਂਤੀ ਨਾਲ, ਬਹੁਤ ਮਜ਼ਾ ਆਇਆ, ਫਨ ਕੀਤਾ, ਇੰਜੋਏ ਕੀਤਾ ਸਾਰਿਆਂ ਨੇ। ਤਾਂ ਹੁਣ ਬਈ ਸਾਰੇ ਬੈਠੇ ਨੇ, ਜੋਤ ਦੀ ਰੋਟੀ ਖਾ ਚੁੱਕੇ ਆ, ਹੁਣ ਚਾਹ ਪਾਣੀ ਪੀ ਕੇ ਸਮਾਨ ਸਮੂਨ ਆਪਣਾ ਦੇ ਕੇ ਆਵਾਂਗੇ ਜਿਹੜਾ ਦੇਣੇ ਵਾਲਾ ਹੈ ਨਾ, ਤਾਂ ਫਿਰ ਨਿਕਲ ਜਾਂਗੇ ਵੀਰੇ ਆਪਣੇ ਘਰਾਂ ਨੂੰ। ਹੁਣ ਪੀਣ ਲੱਗੇ ਆਪਾਂ ਚਾਹ, ਚਾय ਗਰਮ, ਕੌਫੀ ਗਰਮ, ਪੀਣੇ ਵਾਲਾ ਬੇਸ਼ਰਮ। ਲੋ ਵੀ ਰੌਣਕਾਂ ਲੱਗ ਰਹੀਆਂ ਸਾਡੇ ਨਾਨਕੇ ਚ। ये मेरी बहन चाय पी रही है, बट ये मेरी बहन जैसी दिखती है, बहन नहीं है, ये थोड़ी लंबी हो गई है। ਲੋਕ ਇਸ ਹੁਣ ਵਿਆਹ ਦੀ ਤੇ ਗੱਲਾਂ ਛਿੜ ਪਈਆਂ। ਹੁਣ ਕਹਿੰਦੇ ਨੀਤੇ ਦਾ ਕਰਨਾ ਹੈ, ਗੌਰਵ ਦਾ ਕਰਨਾ ਹੈ, ਫਿਰ ਕਹਿੰਦੇ ਮੇਰਾ ਕਰਨਾ ਹੈ। ਮੇਰਾ ਤਾਂ ਤੀਜੇ ਨੰਬਰ ਤੇ ਹੈ, ਪਰ ਨੀਤੇ ਦਾ ਨੰਬਰ ਕਰ।
ਜੇ ਵੀ ਕੁੜੀ ਦੇਖੀ ਵੀ ਹੈ ਤੁਸੀਂ, ਆਪ ਦੇਖੀ ਵੀ ਹੈ ਜਾਂ ਇਹਨੇ ਦੇਖੀ ਵੀ ਹੈ, ਫੇਰ ਤਾਂ ਕੁਝ।
ਫਿਰ ਤਾਂ ਕਰੋ ਪਾ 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 ਪਾ। ਜੈ ਹੋ, ਜੈ ਹੋ, ਬਾਏ ਬਾਏ ਜੀ, ਬਾਏ ਬਾਏ, ਟਾਟਾ। ਲੋ ਵੀ ਸਾਰੇ ਜਾਣ ਲੱਗ ਰਹੇ ਨੇ, ਤਾਂ ਗਾਇਸ ਆਪਾਂ ਵੀ ਚੱਲਦੇ ਹਾਂ ਹੁਣ ਬਸ। ਲੋ ਜੀ, ਪਾਲੇ ਚੱਲੇ। ਠੀਕ ਹੈ ਕੇਸ਼ ਵੀਰੇ, ਮਿਲਦੇ ਆ ਫਿਰ ਤੁਹਾਨੂੰ, ਬਾਏ ਬਾਏ।
ਮਿਲਦੇ ਆ ਜ਼ਰੂਰ ਬਹੁਤ ਛੇਤੀ।
ਹੂੰ ਵਿਆਹ ਵਧੀਆ ਨਿਬੜ ਗਿਆ ਆਪਣਾ, ਵਧੀਆ ਨਿਬੜਿਆ, ਨਜ਼ਾਰਾ ਆਇਆ, ਫੁੱਲ ਇੰਜੋਏ ਕਰਿਆ। ਗਾਇਸ ਚਲੋ ਘਰਾਂ ਨੂੰ। ਨਹੀਂ, ਮਾਮੇ ਦੇ ਘਰ ਨੂੰ ਕਹਿ ਦਿੰਦੇ ਆ ਬਾਏ ਬਾਏ, ਬਾਏ ਬਾਏ।
Bye guys. Bye guys. Bye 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 bye. ਲੋ ਗਾਇਸ, ਤਾਂ ਵਿਆਹ ਵਾਲੇ ਘਰੋਂ ਆ ਗਏ ਸੀ ਬਾਈ ਤੇ ਇੱਕ ਨਾਨਕਾ ਘਰ ਚ ਤੋਂ ਆ ਗਏ ਸੀ ਤੇ ਹੁਣ ਜਾ ਗਾਇਸ ਚੱਲੇ ਆਪਾਂ ਸੋਤਲ। ਗਾਇਸ, ਹੁਣ ਜਾ ਰਹੇ ਆ ਸੋਤਲ। ਮੇਰਾ ਭਾਈ ਥੋੜਾ ਜਿਹਾ ਸੋਤਲ ਦਾ ਨਫ਼ਰਤ ਕਰਦਾ, ਤਾਂ ਕਰਕੇ ਕਰ ਰਿਹਾ। ਤਾਂ ਗਾਇਸ, ਅੱਜ ਦੀ ਰਾਤ ਰਵਾਂਗੇ ਅਸੀਂ ਉੱਥੇ, ਕਿਉਂਕਿ ਬਾਈ ਲੇਟ ਜ਼ਿਆਦਾ ਹੋ ਗਏ, ਤਾਂ ਕਰਕੇ ਗਾਇਸ ਅੱਜ ਦੀ ਰਾਤ ਉੱਥੇ ਰਵਾਂਗੇ, ਤਾਂ ਅੱਜ ਉੱਥੇ ਇੰਜੋਏ ਕਰਾਂਗੇ ਬਾਈ। ਵਿਆਹ ਵਾਲੇ ਘਰੋਂ ਆਉਣ ਨੂੰ ਜੀ ਨਹੀਂ ਕਰ ਰਿਹਾ, ਜਮੇ ਵੀ ਨਹੀਂ ਜੀ ਕਰ ਰਿਹਾ ਸੀ ਬਾਈ। ਯਾਰ, ਸਾਡੇ ਨਾਨਕੇ ਹੀ ਬਹੁਤ ਘੈਂਟ ਰਹੇ, ਰੱਬ ਕਰੇ ਸਭ ਨੂੰ ਇਹੋ ਜਿਹੇ ਨਾਨਕੇ ਦੇਵੇ ਬਾਈ। ਇੰਨਾ ਕਰਦੇ ਨੇ ਇੰਨਾ ਮੈਂ ਅੱਜ ਤੱਕ ਨਹੀਂ ਕੋਈ ਦੇਖਿਆ ਵੀ ਇੰਨਾ ਕਰਦਾ ਹੋਇਆ। ਚਲੋ ਠੀਕ ਹੈ ਗਾਇਸ, ਤਾਂ ਹੁਣ ਤੁਹਾਨੂੰ ਦੂਜੇ ਨਾਨਕੇ ਘਰ ਜਾ ਕੇ ਮਿਲਦੇ ਆਂ। ਸ਼ੈਲੀ ਜੀ, ਜਾ ਰਹੇ ਹੋ ਸੋਤਲ? ਨਾ। ਹੈ ਨਾ। ਪਹੁੰਚ ਗਏ ਸੀ ਪਿੰਡ ਵਾਲੇ ਮੋੜ ਤੇ ਗਾਇਸ। ਆਹ ਐਸ ਵਾਈ ਐਲ ਨਹਿਰ ਜਿਹੜੀ ਤੁਹਾਨੂੰ ਪਹਿਲਾਂ ਵਲੌਗ 'ਚ ਦਿਖਾਈ ਹੋਊਗੀ। ਤੇ ਗਾਇਸ, ਮੈਂ ਨਾ ਇੱਕ ਚੀਜ਼ ਦੱਸਣਾ ਚਾਹ ਰਿਹਾ ਵੀ ਮੇਰਾ ਭਾਈ ਥੋੜਾ ਜਿਹਾ ਨਾ ਗੁੱਸਾ ਕਰਦਾ, ਉਹਨੂੰ ਨਾ ਆਪਣਾ ਨਾਨਕਾ ਪਿੰਡ ਪਸੰਦ ਨਹੀਂ ਹੈਗਾ। ਨੀਤੇ ਦੀ ਗੱਡੀ ਜਾ ਰਹੀ ਹੈ ਤੇ ਹੁਣ ਉਹ ਮੋੜ ਮੁੜਨ ਲੱਗ ਰਿਹਾ। ਪਿੰਡ ਕਿਹੜੇ ਦਾ? ਪਿੰਡ ਸੋਤਲ ਦਾ। ਤਾਂ ਗਾਇਸ, ਆਪਾਂ ਸੋਤਲ ਨੂੰ ਮੁੜਨ ਲੱਗ ਰਹੇ ਆ। ਤੇ ਗਾਇਸ, ਸਾਡੇ ਸਾਡੇ ਦਾ ਭਾਈ ਸ਼ੈਲੀ ਟੈਨਸ਼ਨ ਦਾ ਮਾਹੌਲ ਹੈ।
ਹਾਂ, ਕੀ ਹੋ ਗਿਆ? ਜੀ ਲੱਗ ਜੀ ਨਹੀਂ ਲੱਗ ਰਿਹਾ ਕਹਿੰਦਾ,
ਗਾਇਸ, ਸ਼ੈਲੀ ਕਹਿੰਦਾ ਜੀ ਲੱਗ ਰਿਹਾ।
ਜੀ ਨਹੀਂ ਲੱਗ ਰਿਹਾ। ਬੈਠੇ ਤਾਂ ਤੂੰ ਗੱਡੀ 'ਚ ਜਾ ਰਿਹਾ, ਕਹਿੰਦਾ ਜੀ ਨਹੀਂ ਲੱਗ ਰਿਹਾ।
ਬਸ ਮੈਂ ਜਾਂਦਾ ਨਹੀਂ, ਮੈਂ ਸੁਨਾਮ ਜਾਊਂ।
ਨਹੀਂ ਨਹੀਂ, ਕੋਈ ਨਾ, ਸੁਨਾਮ ਵਾਲੀ ਸੜਕ ਆ।
ਉਹ ਸੁਨਾਮ ਦੀ ਅੱਗੇ ਜਾ ਕੇ ਸੁਨਾਮ। ਗਾਇਸ, ਲੋ ਜੀ ਗਾਇਸ, ਤਾਂ ਪਿੰਡ ਪਹੁੰਚ ਗਏ ਸੀ ਤੇ ਸ਼ੈਲੀ ਬਾਊ ਜੀ ਸਾਡੇ ਗੱਡੀ ਚੋਂ ਹੀ ਉਤਰੇ, ਕਹਿੰਦਾ ਮੈਨੂੰ ਪਸੰਦ ਨਹੀਂ ਹੈਗਾ ਸੋਤਲ।
ਆ ਕਿਉਂ ਉਤਰਿਆ?
ਗਾਇਸ, ਰਾਤ ਦੇ ਵੱਜ ਚੁੱਕੇ ਨੇ ਅੱਠ ਤੇ ਗਾਇਸ ਮਾਮਾ ਜੀ ਆ ਗਏ। ਦੇਖੋ, ਮਾਮਾ ਜੀ ਦੀ ਗੱਡੀ ਦਿਖ ਗਈ ਤੇ ਲੈਕਸੀ ਨੂੰ ਦੇਖੋ ਕਿਵੇਂ ਪਾਗਲ ਹੋ ਰਹੀ ਹੈ, ਜਾਨ ਪਿੱਛੇ ਪਾਗਲ ਹੋ ਰਹੀ ਹੈ। ਦੇਖੋ, ਦਿਖਾ ਗਾਇਸ, ਜੇ ਮੈਂ ਖੋਲੂੰਗਾ ਨਾ ਗੇਟ, ਇੱਕੋ ਲਖਤ ਦੇਖੀ ਭੱਜੀ ਜਾਊਗੀ। ਇਹ ਦੇਖੋ ਗਾਇਸ, ਇਹ ਓਏ ਓਏ ਓਏ।
ਹੁੰਦੇ ਤਾਂ ਲੈਣ।
ਲੋ ਗਾਇਸ, ਤਾਂ ਰਾਤ ਦੇ ਵੱਜ ਚੁੱਕੇ ਨੇ ਗਿਆਰਾਂ। ਬਈ ਮੈਂ ਕਰਨ ਲੱਗ ਰਿਹਾ ਵਲੌਗ ਐਡਿਟ ਮੈਰਿਜ ਵਾਲਾ। ਨੀਤਾ, ਦੀਪੂ ਤੇ ਖੁਸ਼ੀ ਲੱਗ ਰਹੇ ਨੇ ਤਾਸ਼ ਖੇਲਣ। ਤਾਂ ਬਈ ਆਪਾਂ ਕਰਾਂਗੇ ਵਲੌਗ ਤਾਂ।
ਲੈ ਰਿਸ਼ੂ ਓਏ, ਰਿਸ਼ੂ ਭਾਈ, ਤੇਰੇ ਹੀ ਬਣਤੇ ਆ ਜਾ।
ਨਹੀਂ ਨਹੀਂ, ਮੈਂ ਤਾਂ ਵਲੌਗ ਐਡਿਟ ਕਰਨਾ ਬਾਈ।
ਇੱਕ ਵਾਰ ਫੇਰ ਚਲਾ ਜਾ।
ਚਲੋ ਗਾਇਸ, ਤਾਂ ਇੱਕ ਵਾਰੀ ਲਾ ਲੈਣੇ ਆ, ਜ਼ਿਆਦਾ ਨਹੀਂ ਲਾਉਂਦੇ, ਉਸ ਤੋਂ ਬਾਅਦ ਕਰਾਂਗੇ ਵਲੌਗ ਐਡਿਟ, ਠੀਕ ਹੈ ਨਾ ਗਾਇਸ? ਹਾਂਜੀ ਗਾਇਸ, ਤਾਂ ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਬਾਈ ਹੁਣ ਚੱਲੇ ਆਪਾਂ ਖੇਡਣ ਕ੍ਰਿਕਟ। ਬਾਈ ਪਿੰਡ ਨਾਨਕੇ ਆ ਗਏ ਪਰ ਕ੍ਰਿਕਟ ਨਹੀਂ ਛੱਡੀ। ਦੇਖੋ, ਉਰੇ ਵੀ ਖੇਡਣ ਚੱਲੇ ਆਪਾਂ ਗਰਾਊਂਡ 'ਚ, ਦਿਖਾਣਾ ਤੁਹਾਨੂੰ ਜਾ ਕੇ। ਚਲੋ ਗਾਇਸ, ਚੱਲਦੇ ਆਂ।
ਲੋ ਵੀ ਅੱਜ ਸੁਨਾਮ ਨਹੀਂ ਖੇਲੇ ਆਪਾਂ, ਅੱਜ ਖੇਲਿਆ ਮੋਹਾਲੀ। ਸ਼ਾਟ ਆ ਨਿੱਤੇ ਸ਼ਾਟ ਵਿੱਚ ਮੈਚ ਆਡੀਅੰਸ ਆ ਗਈ। ਅਮੂਲ ਦੂਧ ਪੀਤਾ ਹੈ ਇੰਡੀਆ, ਮਸ਼ਹੂਰੀ ਹੈਗੀ, ਮਸ਼ਹੂਰੀ ਚੱਲਦੀ ਹੈ ਬਾਈ। ਉਹ ਬਾਈ ਇਹ ਤਾਂ ਗਰਾਊਂਡ ਹੀ ਬਹੁਤ ਘੈਂਟ ਹੈ ਬਾਈ। ਉਰੇ ਪਤਾ ਅਗਲਾ ਮੈਚ ਕਿਹਦਾ ਹੋਊਗਾ? ਪਿੰਡ ਦੇ ਵਿਆਹੇ ਮੁੰਡਿਆਂ ਤੇ ਕੁਵਾਰੇ ਮੁੰਡਿਆਂ ਦਾ। ਵਾਹ ਜੀ ਵਾਹ, ਇੱਥੇ ਰੱਖ। ਉਹ ਮਾਰੀ ਗਰਾਊਂਡ ਤੋਂ ਬਾਹਰ। ਗੁੱਡ ਨਿੱਤੇ ਗੁੱਡ। ਲੋ ਗਾਇਸ, ਤਾਂ ਕ੍ਰਿਕਟ ਖੇਲ ਕੇ ਆ ਗਏ ਸੀ, ਤਾਂ ਗਾਇਸ ਹੁਣ ਚੱਲਦੇ ਆ ਤਿਆਰ ਤੁਰ ਹੋ ਕੇ ਵਾਪਸ ਸੁਨਾਮ ਨੂੰ, ਕਿਉਂਕਿ ਅੱਜ ਬਾਈ ਹੈਗੀ ਸਾਡੇ ਗੋਗਾ ਜੀ ਦੀ ਚੌਂਕੀ ਮੇਰੇ ਤਾਏ ਦੇ ਘਰੇ। ਤਾਂ ਗਾਇਸ ਤਿਆਰ ਤੁਰ ਹੁੰਨੇ ਆ, ਤਾਂ ਮਿਲਦੇ ਤੁਹਾਨੂੰ ਸੁਨਾਮ ਜਾ ਕੇ guys.
Bye bye.
Tata.
Bye bye ਨਾਨਕਾ ਮੇਲ।
Bye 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 tata. Finally Sunam ਪਹੁੰਚ ਗਏ, ਤਾਂ ਆਪਣੀ ਪੂਰਾ ਟੀਮ ਮਿਲ ਆ ਚੁੱਕੀ ਹੈ, ਮਿਲਣ ਆਈ ਹੈ ਬਾਈ। ਬੰਨੀ, ਕਾਸ਼ੀ, ਲਵੰਨਾ, ਚੁੜੈਲ ਦੀ ਚੇਲੀ, ਮਾਧਵ, ਭਾਰਤੀ, ਸੌਰੀ ਭਰਤ, ਭੂਤਨੀ ਵੀ ਆ ਚੁੱਕੀ ਹੈ, ਚੁੜੈਲ ਭੂਤੋਂ ਕੀ ਰਾਣੀ। ਗਾਇਸ ਤਾਂ ਪਹੁੰਚ ਗਏ ਸੁਨਾਮ ਤੇ ਉਸ ਗਾਇਸ ਆਪਣਾ ਮਿਊਜ਼ੀਅਮ। ਘਰੇ ਰੈਸਟ ਕਰਦੇ ਆ ਥੋੜਾ ਮੋਟਾ, ਫਿਰ ਸ਼ਾਮ ਨੂੰ ਚੌਂਕੀ ਆ, ਉੱਥੇ ਪਹੁੰਚਾਂਗੇ। ਗਾਇਸ ਲੀਜਨ ਦੇਖੋ। ਲੋ ਗਾਇਸ, ਤਾਂ ਸ਼ਾਮ ਦੇ ਵੱਜ ਚੁੱਕੇ ਨੇ ਸੱਤ ਤੇ ਗਾਇਸ ਹੁਣ ਚੱਲਦਾ ਤਾਏ ਦੇ ਘਰੇ। ਤੁਹਾਨੂੰ ਦੱਸਿਆ ਹੀ ਸੀ ਮੈਂ, ਤਾਏ ਦੇ ਘਰੇ ਹੈਗੀ ਗੋਗਾ ਜੀ ਦੀ ਰਾਤ ਜਗ੍ਹਾ, ਤਾਂ ਉੱਥੇ ਵੀਰੇ ਹਾਜ਼ਰੀ ਲਾਵਾਂਗੇ ਹਨਾ, ਬਾਬਾ ਜੀ ਦੀ ਕਰਾਂਗੇ ਗੁਣਗਾਨ। ਤਾਂ ਗਾਇਸ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਾਈ, ਇਹ ਮਹੀਨਾ ਤੁਸੀਂ ਵਿਆਹ ਹੀ ਵਿਆਹ ਦੇਖੋਗੇ, ਕਿਉਂਕਿ ਇਹ ਮਹੀਨੇ ਬਹੁਤ ਵਿਆਹ ਨੇ। ਸਿਸਟਰ ਦਾ ਮੈਰਿਜ ਦੇਖ ਲਿਆ, ਅੱਗੇ ਮੇਰੇ ਦੋਸਤਾਂ ਦੇ ਵਿਆਹ ਨੇ, ਪਾਰਸ ਦਾ ਹਨਾ, ਅੱਗੇ ਮੇਰੇ ਲਾਲੇ ਜੀ ਦੋਸਤ ਲਾਲੇ ਦੀ ਸਿਸਟਰ ਦਾ ਵਿਆਹ। ਇਹ ਮਹੀਨੇ ਵਿਆਹ ਹੀ ਵਿਆਹ ਨੇ, ਤੁਸੀਂ ਐ ਨਜ਼ਾਰਾ ਲਿਆਉਂਗੇ ਵਿਆਹ 'ਚ, ਅਲੱਗ-ਅਲੱਗ ਵੈਰਾਈਟੀ ਦੇ ਵਿਆਹ ਦੇਖੋਗੇ। ਤੇ ਚਲੋ ਗਾਇਸ ਤਾਂ ਹੁਣ ਚੱਲਦੇ ਆਂ ਉਧਰ ਨੂੰ, ਠੀਕ ਹੈ ਨਾ? ਉਹ ਵੇਟ ਕਰ ਰਹੇ ਨੇ, ਮੈਨੂੰ ਫੋਨ ਕਰੀ ਜਾਂਦੇ ਜੀ ਬਾਰ-ਬਾਰ। ਲੋ ਗਾਇਸ ਤਾਂ ਆ ਗਏ ਸੀ ਘਰੇ, ਤਾਂ ਹੁਣ ਟੇਕਦੇ ਆ ਮੱਥਾ। ਠੀਕ ਹੈ ਗਾਇਸ, ਤਾਂ ਮੱਥਾ ਟੇਕ ਲਿਆ ਸੀ ਬਾਈ, ਤੇ ਹੁਣ ਸੁਣਾਂਗੇ ਅਸੀਂ ਚੌਂਕੀ। ਤੇ ਗਾਇਸ ਅੱਜ ਦਾ ਵਲੋਗ ਕਰਦੇ ਆ ਇੱਥੇ ਹੀ ਐਂਡ। I hope ਤੁਹਾਨੂੰ ਅੱਜ ਦਾ ਵਲੋਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ 'ਚ। ਯਾਰ Vehle Youtuber, bye.